ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਕਿਵੇਂ ਹੋ ਜੀ ਸਾਰੇ? ਉਮੀਦ ਕਰਦੇ ਹਾਂ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਹੁਣ ਆਪਾਂ ਲਾ ਰਹੇ ਹਾਂ ਜੀ ਪੋਚਾ। ਅੱਜ ਆਪਾਂ ਸਟਾਰਟਿੰਗ ਕਰੀਏ ਪੋਚੇ ਤੋਂ। ਝਾੜੂ ਲਾ ਦਿੱਤਾ ਸੀ ਆਪਾਂ, ਡਸਟਿੰਗ ਵੀ ਕਰ ਦਿੱਤੀ ਸੀ ਤੇ ਹੁਣ ਆਪਾਂ ਲਗਾ ਰਹੇ ਹਾਂ ਪੋਚਾ। ਪੱਖੇ ਲਾ ਕੇ ਪੋਚਾ ਲਾ ਰਹੀ ਸੀਗੀ ਜੀ ਮੈਂ, ਤਾਂ ਕਰਕੇ ਆਪਾਂ ਆਵਾਜ਼ ਬੰਦ ਕਰ ਦਿੱਤੀ ਹੈ। ਪੋਚੇ ਦੇ ਵਿੱਚ ਪਾਣੀ 'ਚ ਆਪਾਂ ਪਾ ਲੈਂਦੇ ਹਾਂ ਜੀ ਫਰਨੈਲ। ਬਲੈਕ ਗੈਂਡਾ ਫਰਨੈਲ ਆਉਂਦਾ ਜਿਹੜਾ, ਉਹ ਪਾਉਂਦੇ ਹਾਂ ਜੀ ਆਪਾਂ। ਉਹਦੀ ਵਧੀਆ ਖੁਸ਼ਬੂ ਆਉਂਦੀ ਰਹਿੰਦੀ ਹੈ, ਕੋਈ ਜੀਅ ਜੰਤ ਨਹੀਂ ਆਉਂਦੇ। ਇਹ ਪਹਿਲਾਂ ਕਮਰਿਆਂ 'ਚ ਲਾ ਰਹੇ ਸੀ ਆਪਾਂ ਪੋਚਾ, ਸਾਰੇ ਕਿਤੇ ਲਾ ਦਾਂਗੇ ਜੀ। ਪੋਚੇ ਦੀ ਵੀਡੀਓ ਸ਼ਾਇਦ ਅੱਜ ਪਹਿਲੀ ਵਾਰੀ ਪਾਈ ਹੈ ਜੀ ਮੈਂ, ਅੱਗੇ ਕਦੇ ਨਹੀਂ ਪਾਈ। ਇਹ ਹੁਣ ਆਪਾਂ ਆ ਗਏ ਜੀ ਲੌਬੀ 'ਚ। ਕਮਰਿਆਂ ਦੇ ਵਿੱਚ ਸਾਰਿਆਂ 'ਚ ਲਾ ਦਿੱਤਾ ਸੀ ਆਪਾਂ। ਪਾਣੀ ਦੁਬਾਰੇ ਬਦਲ ਲਿਆ ਸੀਗਾ ਜੀ ਆਪਾਂ, ਫਿਰ ਸਾਫ਼ ਲੱਗ ਜਾਂਦਾ ਚੰਗੀ ਤਰ੍ਹਾਂ ਦੋ ਤਿੰਨ ਵਾਰੀ ਪਾਣੀ ਬਦਲੇ ਤੋਂ। ਰਸੋਈ ਵਿੱਚ ਵੀ ਲਾ ਦਿੱਤਾ ਸੀ ਆਪਾਂ। ਇਹ ਸਾਈਡ ਤੇ ਰਸੋਈ ਦਿਖ ਰਹੀ ਹੈ ਆਪਣੀ। ਇਹ ਬਣਾਵਾਂਗੇ ਜੀ ਆਪਾਂ ਚਟਣੀ। ਅੰਬੀ ਆਪਾਂ ਤੋੜ ਲਿਆਂਦੀ ਹੈ, ਘਰੋਂ ਹੀ ਤੋੜੀ ਹੈ ਜੀ ਇਹ। ਪਿਆਜ਼ ਲੈ ਲਏ, ਅੰਬੀ ਪਾ ਲਾਂਗੇ। ਲਾਲ ਮਿਰਚ ਪਾ ਕੇ ਬਣਾਉਂਗੀ ਜੀ ਮੈਂ, ਹਰੀਆਂ ਨਾਲ ਵੀ ਸਵਾਦ ਬਣਦੀ ਹੈ, ਲਾਲ ਨਾਲ ਇਹਦਾ ਕਲਰ ਜਿਹਾ ਵਧੀਆ ਹੋ ਜਾਂਦਾ, ਤਾਂ ਕਰਕੇ ਲਾਲ ਪਾਵਾਂਗੇ। ਉੱਪਰੋਂ ਉੱਪਰੋਂ ਸਾਰੀ ਲਾ ਲਾਂਗੇ ਜੀ ਗੁੱਦੇ ਦੀ ਆਪਾਂ। ਇਸ ਵਾਰ ਅੰਬ ਨਹੀਂ ਲੱਗੇ ਜੀ, ਥੋੜ੍ਹੇ ਜਿਹੇ ਲੱਗੇ ਸੀਗੇ, 15-20 ਕੁ। ਕੁਛ ਉਹਦੇ ਵਿੱਚੋਂ ਝੜ ਗਏ ਨੇ, ਹਵਾ ਨਾਲ ਹਨੇਰੀ ਆਉਂਦੀ ਹੈ ਜਦ, ਪੰਜ ਸੱਤ ਕੁ ਰਹਿ ਗਏ। ਤੇ ਕੁਛ ਆਪਣਾ ਅੰਬ ਵੀ ਟੁੱਟ ਗਿਆ ਜੀ ਪਿਛਲੇ ਸਾਲ ਹਨੇਰੀ ਨਾਲ, ਉਹਦਾ ਡਾਹਣਾ ਹੀ ਟੁੱਟ ਗਿਆ ਸੀ ਇੱਕ ਸਾਈਡ ਤੋਂ, ਇੱਕ ਸਾਈਡ ਹੀ ਰਹਿ ਗਈ। ਛੋਟਾ ਹੀ ਸੀਗਾ ਹਜੇ, ਵੱਡਾ ਨਹੀਂ ਸੀ ਬਾਹਲਾ। ਅੰਬ ਬਹੁਤ ਵਧੀਆ ਲੱਗਦੇ ਸੀਗੇ ਇਹਨੂੰ, ਬਹੁਤ ਸਵਾਦ ਅੰਬ ਸੀਗੇ, ਮਿੱਠੇ।
ਇਹ ਆਪਾਂ ਕੱਚਾ ਤੋੜ ਕੇ ਚਟਨੀ ਬਣਾ ਲੈਂਦੇ ਹਾਂ ਇਹਦੀ। ਅੱਜ ਆਪਾਂ ਕੋਈ ਦਾਲ ਨਹੀਂ ਬਣਾਉਂਦੇ, ਪਈ ਸੀ ਦਾਲ ਆਪਣੇ ਕੋਲ ਜਿਹੜੀ, ਉਹਦੇ ਨਾਲ ਆਪਾਂ ਚਟਨੀ ਬਣਾ ਲਵਾਂਗੇ। ਮਿਕਸੀ ਨਾਲ ਹੀ ਪੀਸ ਲਾਂਗੇ ਜੀ ਆਪਾਂ। ਕੁੰਡੇ ਸੋਟੇ ਨਾਲ ਬਣਾਈ ਹੋਈ ਬੱਚੇ ਘੱਟ ਖਾਂਦੇ ਨੇ, ਕਹਿੰਦੇ ਨੇ ਥੋੜੀ ਜਿਹੀ ਮੋਟੀ ਰਹਿ ਗਈ ਮੰਮਾ, ਇਹ ਨਹੀਂ ਖਾਣੀ ਹੈਗੀ। ਹਰੀਆਂ ਮਿਰਚਾਂ ਪਾ ਕੇ ਵੀ ਬਣਾ ਸਕਦੇ ਹੋ ਤੁਸੀਂ। ਲੂਣ ਪਾ ਲਾਂਗੇ ਜੀ ਸਵਾਦ ਅਨੁਸਾਰ ਤੇ ਇਹ ਪਾ ਲਾਂਗੇ ਜੀ ਲਾਲ ਮਿਰਚ। ਥੋੜੀ ਜਿਹੀ ਕਰਾਰੀ ਬਣਾਵਾਂਗੇ ਆਪਾਂ। ਇਹ ਪਾ ਲਾਂਗੇ ਜੀ ਮਿੱਠਾ ਇਹਦੇ ਵਿੱਚ, ਅੰਬੀ ਨਾਲ ਖੱਟੀ ਹੋ ਜੂ, ਖੱਟ ਮਿੱਠੀ ਜੀ ਬਣਾ ਲਾਂਗੇ ਆਪਾਂ। ਇਹ ਸ਼ੱਕਰ ਤੇ ਖੰਡ ਰਲੀ ਹੋਈ ਹੈ, ਇਹੀ ਪਾ ਲਾਂਗੇ ਆਪਾਂ। ਥੋੜੀ ਜਿਹੀ ਹੋਰ ਪਾਉਣੀ ਹੈ ਜੀ। ਹੋਰ ਆਪਾਂ ਇਹਦੇ ਵਿੱਚ ਕੋਈ ਚੀਜ਼ ਨਹੀਂ ਪਾਉਂਦੇ। ਇਹ ਪੀਸ ਲਈ ਜੀ ਆਪਾਂ, ਇਹਨੂੰ ਕੱਢ ਲੈਂਦੇ ਆਪਾਂ ਡੱਬੇ 'ਚ। ਡੱਬੇ 'ਚ ਕੱਢ ਕੇ ਆਪਾਂ ਫਰਿੱਜ 'ਚ ਰੱਖ ਲੈਂਦੇ ਹਾਂ, ਠੰਡੀ ਹੋ ਜੂਗੀ। ਇਹਨੂੰ ਆਪਾਂ ਰੱਖ ਦਿੰਦੇ ਹਾਂ ਜੀ ਫਰਿੱਜ 'ਚ।
ਚਟਣੀ ਬਣਾਉਣ ਤੋਂ ਬਾਅਦ ਹੁਣ ਆਪਾਂ ਲੱਗ ਗਏ ਜੀ ਇੱਥੇ ਆਟਾ ਗੁੰਨਣ। ਆਟਾ ਗੁੰਨ ਕੇ ਆਪਾਂ ਰੱਖ ਦਾਂਗੇ ਡੱਬੇ ਦੇ ਵਿੱਚ ਪਾ ਕੇ, ਸੈੱਟ ਹੋ ਜਾਊਗਾ। ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਸਾਨੂੰ ਤੁਹਾਡੇ ਸਾਥ ਤੇ ਸਪੋਰਟ ਦੀ ਜ਼ਰੂਰਤ ਹੈ। ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਤੇ ਫੁੱਲ ਵਾਚ ਜ਼ਰੂਰ ਕਰਨਾ ਜੀ। ਇਹ ਆਟਾ ਆਪਾਂ ਗੁੰਨ ਲਿਆ, ਹੁਣ ਡੱਬੇ ਦੇ ਵਿੱਚ ਪਾ ਕੇ ਇਹਨੂੰ ਰੱਖ ਦਾਂਗੇ। ਇੰਨੇ ਟਾਈਮ 'ਚ ਆਪਾਂ ਹੋਰ ਕੰਮ ਕਰ ਲਾਂਗੇ ਤੇ ਆਟਾ ਸੈੱਟ ਹੋ ਜਾਊਗਾ, ਰੋਟੀ ਆਪਾਂ ਫੇਰ ਬਣਾ ਲਾਂਗੇ। ਅੱਜ ਆਪਾਂ ਚਟਨੀ ਬਣਾਈ ਸੀਗੀ ਜੀ ਅੰਬੀ ਦੀ, ਦਾਲ ਨਹੀਂ ਬਣਾਈ ਕੋਈ। ਗਰਮੀ 'ਚ ਕਈ ਵਾਰ ਹੁੰਦਾ ਨਾ ਜੀ, ਦਿਲ ਨਹੀਂ ਕਰਦਾ ਹੈਗਾ ਦਾਲ ਸਬਜ਼ੀ ਖਾਣ ਨੂੰ, ਤਾਂ ਕਰਕੇ ਅੱਜ ਆਪਾਂ ਚਟਣੀ ਬਣਾ ਲਈ ਸੀ। ਦੋ ਤਿੰਨ ਵਾਰੀ ਚੰਗੀ ਤਰ੍ਹਾਂ ਮੁੱਕੀ ਦੇ ਕੇ ਆਪਾਂ ਫਿਰ ਰੱਖ ਦਾਂਗੇ ਆਟੇ ਨੂੰ ਸਾਈਡ ਤੇ।